ਸੀ ਜੀ ਲਾਈਵ ਦੇ ਵਿੱਚ।
17 ਕਿਲੋ 240।
240, ਵੈਸੇ ਦੁੱਧ 18 ਕਿਲੋ ਸੀ। ਹਾਂਜੀ।
ਅੱਛਾ, ਵੀ ਥੋੜਾ ਮੋਟਾ ਉੱਪਰਾ ਕਰੀ ਗਈ ਕੈਮਰੇ 'ਚ।
ਹਾਂਜੀ, ਉਪਰਾ ਕਰ ਗਿਆ।
ਦੋ ਥਣੀਆਂ ਜਮਾ ਨੈਚੁਰਲ ਦੋਸਤੋ, ਕੁਦਰਤੀ ਜਿਹੜੇ ਖੀਰੀ ਆ।
ਵੀਰੇ 2 ਜੂਨ ਨੂੰ, ਹਜੇ ਤਾਂ 2 ਜੂਨ ਨੂੰ 2 ਸਾਲ ਦੀ ਹੋਣਾ ਜਿੱਦਾਂ
ਹਾਂ ਲੈ ਕਰਮ।
ਆਪਣੇ ਕੋਲ ਹੈਗਾ ਜੀ।
ਅੱਛਾ
ਹਾਂਜੀ, ਇਹਦੀ ਮਾਂ ਦਾ ਰਿਕਾਰਡ ਵੀ ਆਪਣੇ ਕੋਲ ਹੈਗਾ।
ਉਹ ਅੱਛਾ,
ਇਹਦਾ ਤਿੰਨ ਪੀੜ੍ਹੀਆਂ ਦਾ ਡਾਟਾ ਮਿਲ ਜੂ। ਇਹਦੀ ਮਾਂ ਪਾਈਨੀ ਮੇਕਰ ਦੀ ਸੀਗੀ ਜੀ। ਹਾਂਜੀ।
ਪੈਨੀ ਮੇਕਰ ਦੀ ਇਹਦੀ ਮਾਂ ਸੀ।
ਹਾਂਜੀ, ਆਪ ਇਹ 40 012 ਦੀ ਹੈ ਜੀ।
ਆਪ ਇਹ ਕਿਹੜੇ ਦੀ ਕਿਹਾ ਸੀ? 40-0-12 ਦੀ ਆ। ਕੱਦ ਬਹੁਤ ਵੱਡਾ ਹਨਾ ਯਾਰ।
ਹਾਂਜੀ, 19
ਹੁਣ ਮੌਕੇ ਤੇ ਦੁੱਧ ਹਾਜ਼ਰ ਆ। ਬੱਚਾ ਇਹਦੇ ਪਿੱਛੇ ਬੂਮਰ ਬੁੱਲ ਦੀ ਬਹੁਤ ਸੋਹਣੀ ਫੀਮੇਲ ਆ। ਦੇਖੋ ਵੀਰੇ, ਬਹੁਤ ਜ਼ਿਆਦਾ ਸੋਹਣੀ ਸੁਨੱਖੀ।
ਤਾਂ ਹੁਣ ਦੁੱਧ 25 ਕਿਲੋ ਕੋਈ ਮੰਨ ਕੇ ਕੋਈ ਭਰਾ ਦੋ ਟਾਈਮ ਮਿਲਕਿੰਗ ਕਰਕੇ ਲੈ ਜਾਏ ਜੀ।
ਅੱਛਾ ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਸਿਮਰੇ ਦੇ ਘਰੋਂ ਬਣਾ ਰਹੇ ਆ ਦੋਸਤੋ। ਪਿੰਡ ਆ ਗਿਆ ਫੂਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਦੋਸਤੋ ਫੂਲ ਆ। ਰਾਮਪੁਰੇ ਸ਼ਹਿਰ ਤੋਂ ਜੇ ਗੱਲ ਕਰੀਏ ਤਾਂ ਆਪਾਂ 2-3 ਕਿਲੋਮੀਟਰ ਦੀ ਦੂਰੀ ਤੇ ਬਾਈ ਦਾ ਘਰ ਰਹਿ ਜਾਂਦਾ। ਤਿੰਨ ਨਗ ਬਾਈ ਕੋਲੇ ਦੋਸਤੋ ਵਿਕਰੀ ਵਾਲੇ ਆ। ਇੱਕ ਨੰਬਰ ਤੇ ਤੁਹਾਨੂੰ ਆਪਾਂ ਆਹ ਗਾਂ ਦਿਖਾ ਦਾਂਗੇ, ਕਿੰਨਵਾਂ ਸੂਆ ਸੂਈ ਆ, ਦੁੱਧ ਜਿਹੜਾ ਉਹ ਕਿੰਨਾ ਹਾਜ਼ਰ ਆ। ਬੱਚਾ ਇਹਦੇ ਪਿੱਛੇ ਦੋਸਤੋ ਬਹੁਤ ਸੋਹਣੀ ਸੁਨੱਖੀ ਆ ਬੱਚੀ ਆ। ਕਿਹੜੇ ਬੁੱਲ ਦੀ ਇਹ ਆ ਤੇ ਕਿੰਨਾ ਦੁੱਧ ਹਾਜ਼ਰ ਆ, ਸਾਰੀ ਇਨਫੋਰਮੇਸ਼ਨ ਆਪਾਂ ਤਿੰਨੇ ਨਗਾਂ ਦੀ ਬਾਈ ਸਿਮਰੇ ਤੋਂ ਲਵਾਂਗੇ। ਨੰਬਰ 2 ਤੇ ਆ ਜਿਹੜੀ ਦੋਸਤੋ ਇਹ ਬੱਚੀ, ਆਪਾਂ ਫਿਰ ਇਧਰੋਂ ਇੱਕ ਤੋਂ ਇਹਦੀ ਕਰ ਲੈਂਦੇ ਹਾਂ ਬਾਈ ਸ਼ੁਰੂ।
ਹਾਂਜੀ, ਇੱਕ ਤੋਂ ਸਟਾਰਟ ਕਰ ਲਓ।
ਹਾਂ, ਹੋਰ ਬਾਈ ਸਿਮਰੇ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਬਾਈ।
ਪਿੰਡ ਬਾਈ ਆਪਣਾ ਫੂਲ, ਜ਼ਿਲ੍ਹਾ ਆਪਣਾ ਬਠਿੰਡਾ, ਤੇ ਆਪਣਾ ਰਾਮਪੁਰੇ ਸ਼ਹਿਰ ਤੋਂ ਕਿੰਨਾ ਰਹਿ ਗਿਆ?
ਫੂਲ ਆ ਜੀ। ਹਾਂਜੀ, ਬਠਿੰਡਾ ਜ਼ਿਲ੍ਹਾ ਜੀ। ਹਾਂਜੀ, ਇਹ ਆਪਣੇ 4 ਕਿਲੋਮੀਟਰ ਹੈ ਜੀ, ਜੇ ਆਪਾਂ ਇੱਧਰ ਦੀ ਆਈਏ ਤਾਂ। ਹਾਂਜੀ।
ਠੀਕ ਆ। ਸਿਮਰੇ ਬਾਈ ਤਿੰਨ ਨਗ ਆ ਸੇਲ ਵਾਲੇ, ਇੱਕ ਤਾਂ ਆਹ ਸੂਈ ਸਵਾਈ ਆ ਗਈ, ਉਹ ਬੱਚੀ ਤੇ ਇੱਕ ਆਪਣੀ ਮੱਝ ਆ ਹਨਾ, ਉਹ ਦੋ ਥਣੀ ਆ।
ਹਾਂਜੀ, ਤਿੰਨ ਹੈ। ਇੱਕ ਉਹ ਗੱਭਣ ਹੈ ਜੀ ਵੈੜ, ਇੱਕ ਮੱਝ ਆ। ਹਾਂਜੀ। ਹਾਂਜੀ, ਦੋ ਥਣੀ ਮੱਝ।
ਠੀਕ ਆ। ਸਿਮਰੇ ਬਾਈ ਇੱਕ ਨੰਬਰ ਇਹ ਤੋਂ ਆ ਜਾ। ਚੰਗੇ ਕੱਦ ਕਾਠ ਦੀਆਂ ਦੋਸਤੋ ਇਹ ਦੋਵੇਂ ਬਹੁਤ ਵੱਡੀਆਂ। ਕਿੰਨਵਾਂ ਸੂਆ ਸੂਈ ਹੈ ਵੀਰੇ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ।
ਹਾਂਜੀ, ਪਰਸੋਂ ਰਾਤ ਨੂੰ ਹੀ ਸੂਈ ਹੈ,
ਪਰਸੋਂ ਮੰਨ ਕੇ ਤਰੀਕ ਸੀਗੀ, ਅੱਜ ਹੈਗੀ ਆ 22 ਤਰੀਕ, 20 ਤਰੀਕ ਰਾਤ ਨੂੰ ਦੋਸਤੋ ਇਹ ਸੂਈ ਆ।
20 ਤਰੀਕ ਦੀ ਰਾਤ ਸੂਈ ਹੈ ਜੀ।
ਅੱਜ 22 ਤਰੀਕ ਪਹਿਲੇ ਮਹੀਨੇ ਦੀ ਵੀਡੀਓ ਆ।
ਹਾਂਜੀ।
ਬੱਚਾ ਇਹਨੇ ਵੀਰੇ ਬੱਚੀ ਦੇਤੀ।
ਹਾਂਜੀ, ਬੱਚੀ ਹੈ ਜੀ, ਬੂਮਰ ਬੋਲਦੀ ਹੈ ਜੀ ਇਹ।
ਕਿਹੜੇ ਬੁੱਲ ਦੀ ਹੈ ਬਾਈ? ਬੂਮਰ ਬੁੱਲ ਦੀ ਬੱਚੀ ਆ।
ਹਾਂਜੀ,
ਠੀਕ ਆ। ਸਿਮਰੇ ਬਾਈ ਇਹ ਹੁਣ ਜਿਹੜਾ ਮੌਕੇ ਤੇ ਬੌਲਾ ਜਾਂ ਦੁੱਧ ਕਿੰਨਾ ਹਾਜ਼ਰ ਆ?
ਇਹਦੇ ਥੱਲੇ ਹੁਣ ਬਈ ਦੂਜੇ ਸੂਏ ਨੇ 30 ਕਿਲੋ ਦਿੱਤਾ, ਹੁਣ ਦੁੱਧ 25 ਕਿਲੋ ਕੋਈ ਮੰਨ ਕੇ ਕੋਈ ਭਰਾ ਦੋ ਟਾਈਮ ਮਿਲਕਿੰਗ ਕਰਕੇ ਲੈ ਜਾਏ ਜੀ।
ਅੱਛਾ, 25 ਕਿਲੋ ਠੀਕ ਆ, ਜਿੰਨੇ ਡੰਗ ਮਰਜ਼ੀ ਕਰ ਲੈ, ਜਦੋਂ ਅਗਲੇ ਦੀ ਤਸੱਲੀ ਹੋ ਗਈ ਹਨਾ।
ਕਿਲੋ ਬੌਲਾ ਹੈ। ਹਾਂਜੀ, ਜਿੰਨੇ ਡੰਗ ਮਰਜ਼ੀ ਕਰ ਲੈ। ਹਾਂਜੀ। ਹਾਂਜੀ,
ਆਹ ਦੇਖੋ ਦੋਸਤੋ, 25 ਕਿਲੋ ਬਾਈ ਕਹਿੰਦਾ ਹੁਣ ਮੌਕੇ ਤੇ ਦੁੱਧ ਹਾਜ਼ਰ ਆ। ਬੱਚਾ ਇਹਦੇ ਪਿੱਛੇ ਬੂਮਰ ਬੁੱਲ ਦੀ ਬਹੁਤ ਸੋਹਣੀ ਫੀਮੇਲ ਆ। ਦੇਖੋ ਵੀਰੇ, ਬਹੁਤ ਜ਼ਿਆਦਾ ਸੋਹਣੀ ਸੁਨੱਖੀ ਫੀਮੇਲ ਬੱਚੀ ਆ। ਸਿਮਰੇ ਵੀਰੇ ਨੰਬਰ ਬੋਲੀ ਇੱਕ ਵਾਰੀ ਆਪਣਾ।
76579 ਜੀ, 25708।
ਹਾਂਜੀ ਠੀਕ ਆ। ਇਹਨੂੰ ਖੋਲ ਲਾ ਬਈ, ਆਪਾਂ ਤੋੜ ਕੇ ਦਿਖਾ ਦਈਏ ਭਰਾਵਾਂ ਨੂੰ। ਬਹੁਤ ਵੱਡੇ ਕੱਦ ਕਾਠ ਦੀ ਆ ਦੋਸਤੋ। ਤੇ ਜਿਹੜੀ ਆ ਬੱਚੀ ਆ ਨਾਲ ਆਹ ਵੀਰੇ ਗੱਭਣ, ਇਹ ਕਿ ਹਾਂ ਉਹਦੀ ਵੀ ਇਨਫੋਰਮੇਸ਼ਨ ਦਿੰਦੇ ਆ ਦੋਸਤੋ, ਵੀਡੀਓ 'ਚ ਬਣੇ ਰਹੋ।
ਹਾਂਜੀ, ਇਹ ਗੱਭਣ ਹੈ ਜੀ।
ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਕਰਮ ਵਾਲੀ ਦਾ ਹਵਾਨਾ ਚੈੱਕ ਕਰੋ, ਨਾੜਾਂ ਦੇਖੋ ਬਾਈ, ਆਹ ਦੇਖੋ ਮਿਲਕ ਵੇਨ ਆਰਡਰ ਤੇ ਤੁਸੀਂ ਨਾੜਾਂ ਚੈੱਕ ਕਰੋ, ਕੱਦ ਦੀ ਜੱਜਮੈਂਟ ਕਰ ਲਓ, ਬਹੁਤ ਸੋਹਣੇ ਕੱਦ ਕਾਠ ਦੀ। ਐਂ ਘੁਮਾ ਲਾ ਬਈ, ਇੱਕ ਗੇੜਾ ਹੋਰ ਦਵਾਲਾ ਮੇਰਾ ਵੀਰ। ਆਹ ਦੇਖੋ ਵੀਰੇ, ਤੀਜਾ ਇਹ ਸੂਆ ਸੂਈ ਆ ਦੋਸਤੋ। ਚਵਾਈ ਵੀਰ ਕਹਿੰਦਾ ਆਪਾਂ ਮਸ਼ੀਨ ਤੇ ਕਰਦੇ ਆ, ਚਾਹੇ ਦੋਵੇਂ ਪਾਸੇ ਬੈਠ ਕੇ ਹੱਥੀ ਚਵਾਈ ਕਰ ਲਓ, ਉਹ ਤੁਹਾਡੇ ਤੇ ਆ ਦੋਸਤੋ, ਜਿਵੇਂ ਮਰਜ਼ੀ ਚੋਣਾ ਚਾਹੁੰਦੇ ਹੋ ਉਵੇਂ ਇਹ ਮਿਲ ਪੈਂਦੀ ਆ। ਵਧੀਆ ਸ਼ਾਂਤ ਸਾਊ ਸੁਭਾਅ ਦੀ ਦੋਸਤੋ। ਲੈ ਚੱਲ ਸਿਮਰ ਵੀਰੇ। ਆਹ ਦੇਖੋ ਬਾਈ, ਪਿੱਛੇ ਤੋਂ ਬੈਕ ਸਾਈਡ ਤੋਂ ਚੈੱਕ ਕਰ ਲਓ। ਦੁੱਧ ਕਿੰਨਾ ਕਿਹਾ ਸੀ?
25 ਲੀਟਰ ਹੈ ਜੀ ਹੁਣ ਮੌਕੇ ਦਾ ਤਿਆਰ ਆ।
25 ਲੀਟਰ, ਜਿੰਨੇ ਡੰਗ ਮਰਜ਼ੀ ਤਸੱਲੀ ਕਰ।
ਹਾਂਜੀ, ਜਿੰਨੇ ਮਗਰ ਮਰਜੀ। ਹਾਂਜੀ,
ਤੇ ਸਿਮਰੇ ਵੀਰੇ, ਡਿਮਾਂਡ ਦਾ ਕਿਵੇਂ ਕਰੇ?
ਇਹ ਫੋਨ ਤੇ ਕਰਾਂਗੇ ਜੀ ਆਪਾਂ।
ਫੋਨ ਤੇ ਕਰਾਂਗੇ, ਜਾਇਜ਼ ਰਹਿਣਗੇ।
ਹਾਂਜੀ ਹਾਂਜੀ, ਹਾਂ ਜਾਇਜ਼ ਰਹੂ ਜੀ ਫੋਨ।
ਠੀਕ ਆ ਬਾਈ ਜੀ। ਨੰਬਰ 2 ਤੇ ਆਇਆ ਸਿਮਰੇ ਵੀਰੇ, ਇਹ ਕਿਹੜੇ ਬੁੱਲ ਦੀ ਆ?
ਇਹ 40012 ਦੀ ਹੈ ਜੀ ਆਪ ਬੱਚੀ।
40012 ਦੀ ਇਹ ਆਪ ਆ।
ਹਾਂਜੀ ਹਾਂਜੀ, ਇਹਦੇ ABS ਦਾ ਸੈਕਸਡ ਸੀਮਨ ਲੱਗਿਆ ਹੋਇਆ ਬੂਮਰ ਦੇ ਜੀ।
ਗੱਬਣ ਵੀਰੇ ਕਿਹੜੇ ਤੋਂ ਆ? ਅੱਛਾ, ਜਿਹੜੇ ਦੀ ਆ ਬੱਚੀ ਆ ਦੋਸਤੋ।
ਹਾਂਜੀ ਹਾਂਜੀ, ਉਸੇ ਦੀ ਸੈਕਸਡ ਸੀਮਨ ਲੱਗਿਆ ਹੋਇਆ ਜੀ।
ਹਾਂ, ਇਹੋ ਜੀ ਬੱਚੀ।
ਇਹਦਾ ਸਟਰਾ ਆਪਣੇ ਕੋਲ ਹੈਗਾ ਜੀ।
ਅੱਛਾ,
ਹਾਂਜੀ, ਇਹਦੀ ਮਾਂ ਦਾ ਰਿਕਾਰਡ ਵੀ ਆਪਣੇ ਕੋਲ ਹੈਗਾ।
ਉਹ ਅੱਛਾ,
ਇਹਦਾ ਤਿੰਨ ਪੀੜ੍ਹੀਆਂ ਦਾ ਡਾਟਾ ਮਿਲ ਜੂ। ਇਹਦੀ ਮਾਂ ਪਾਈਨੀ ਮੇਕਰ ਦੀ ਸੀਗੀ ਜੀ। ਹਾਂਜੀ ਹਾਂਜੀ, ਆਪ ਇਹ 40012 ਦੀ ਹੈ ਜੀ।
ਪੈਨੀ ਮੇਕਰ ਦੀ ਇਹਦੀ ਮਾਂ ਸੀ। ਆਪ ਇਹ ਕਿਹੜੇ ਦੀ ਕਿਹਾ ਸੀ? 40012 ਦੀ ਆ। ਕੱਦ ਬਹੁਤ ਵੱਡਾ ਹਨਾ ਯਾਰ, 19 ਮਹੀਨਿਆਂ ਦੀ,
ਹਾਂਜੀ, 19 ਮਹੀਨਿਆਂ ਦੀ ਹੈ ਜੀ ਹਜੇ ਇਹ। ਇਹ 2 ਜੂਨ ਨੂੰ ਇਹਦਾ ਬਰਥ ਆ, 2 ਜੂਨ ਨੂੰ ਜਾ ਕੇ 2 ਸਾਲ ਦੀ ਹੋਊਗਾ ਜੀ।
ਹਜੇ 2 ਜੂਨ ਨੂੰ ਜਾ ਕੇ 2 ਸਾਲਾਂ ਦੀ ਹੋਣਾ।
10 ਮਹੀਨਿਆਂ ਦੀ ਤੇ ਟੀਕਾ ਲੱਗ ਗਿਆ ਸੀ ਇਹਦੇ।
ਅੱਛਾ ਯਾਰ ਬਾਈ,
ਹਾਂਜੀ, ਉਹ ਬੱਚੀ ਵੀ 10.5 ਮਹੀਨਿਆਂ ਦੀ, ਉਹ ਵੀ ਪ੍ਰੈਗਨੈਂਟ ਹੋ ਗਈ ਪਰਸੋਂ।
ਠੀਕ ਹੈ।
ਹਾਂਜੀ
ਇਹ ਹੁੰਦੀ ਹੈ ਦੋਸਤੋ ਸੰਭਾਲ, ਬਹੁਤ ਸੋਹਣੀ ਸੰਭਾਲ ਕਰਦਾ ਵੀਰ।
ਹਾਂਜੀ,
ਤੇ ਦੁੱਧ ਤੇ ਬਾਈ ਦਾ ਕੰਮ ਆ, ਚੰਗੇ ਕੱਦ ਕਾਠ ਦੀ ਬਹੁਤ ਸੋਹਣੀ ਬੱਚੀ ਆ। ਹੁਣ ਇਹ ਕਿੰਨਾ ਟਾਈਮ ਪਿਆ ਸੂਣ ਦਾ ਹਜੇ ਸਭ?
ਇਹਦਾ ਸਵਾ ਮਹੀਨਾ ਮੰਨ ਲਓ ਜੀ। ਇਹਨੂੰ ਹੁਣ ਤਾਂ 9ਵਾਂ ਮਹੀਨਾ ਲੱਗ ਗਿਆ ਵੀ 21 ਤਰੀਕ ਤੋਂ, ਪਰ ਇਹ 9 ਦਿਨ ਉੱਤੇ ਲੈ ਕੇ 10-12 ਦਿਨ ਸਮਿਆ ਵਾ ਪਸ਼ੂ ਉੱਤੇ ਲਈ ਜਾਂਦਾ ਵੀ ਸਵਾ ਮਹੀਨੇ ਨੂੰ ਜਮਾ ਸੂਗੀ ਬੈੜ ਹਜੇ।
ਅੱਛਾ, ਹਾਂ ਲੈ ਹੀ ਜਾ। ਠੀਕ ਆ, ਇਹਨੂੰ ਖੋਲ ਬਾਈ, ਇਹਨੂੰ ਤੋੜ ਕੇ ਦਿਖਾ ਦਈਏ।
ਹਾਂਜੀ,
ਬਹੁਤ ਵੱਡੇ ਕੱਦ ਕਾਠ ਦੀ, ਪੂਰੇ ਫੁੱਲ ਰਿਕਾਰਡ ਦੀ ਗੱਬਣ ਦੋਸਤੋ, ਜਿਹੜੇ ਬੁੱਲ ਦੀ ਆ ਬੱਚੀ ਆ।
ਇਹ ਦੰਦ ਵੀ ਆਪਾਂ ਚੈੱਕ ਕਰਾ ਦਿੰਨੇ ਆ ਬਾਈ,
ਹਾਂ, ਦੰਦ ਚੈੱਕ ਕਰਾ ਦੇ ਮੇਰਾ ਭਰਾ। ਲੈ ਆਹ ਦੇਖੋ ਵੀਰੇ, ਜਮਾ ਖੀਰੀ ਆ।
ਬਿਲਕੁਲ ਖੀਰੀ ਹੈ ਵੀਰੇ। 2 ਜੂਨ ਨੂੰ ਹਜੇ ਤਾਂ 2 ਜੂਨ ਨੂੰ 2 ਸਾਲ ਦੀ ਹੋਣਾ ਜਿੱਦਾਂ।
ਹਾਂ ਲੈ, ਕਰਮ ਵਾਲੀ ਦੇ ਦੰਦ ਚੈੱਕ ਕਰੋ, ਫੇਸ ਤੋਂ ਲੈ ਕੇ ਕੱਦ ਕਾਠ ਵਜਨ। ਕਿੰਨੀ ਕਾਸ ਆ ਬਾਈ ਇਹ ਤੋਂ ਦੁੱਧ ਦੀ ਤਾਂ?
ਇਹ ਤਾਂ ਦੁੱਧ ਪਹਿਲੇ ਨਹੀਂ 35 ਲੀਟਰ ਦੀ ਆਸ ਆ, ਕਿਉਂਕਿ ਇਹਦੀ ਮਾਂ ਥੱਲੇ ਬਹੁਤ ਚੰਗਾ ਦੁੱਧ ਸੀ ਜੀ। ਇਹਦੀ ਮਾਸੀ ਹੋ ਖੜੀ ਹੈ ਜੀ, ਇਹਦੀ ਮਾਂ ਦੀ ਭੈਣ ਪਹਿਲੀ।
ਅੱਛਾ, ਉਧਰ ਨੂੰ ਘੁਮਾਈ।
ਇਹ ਸਾਰਾ ਰਿਕਾਰਡ ਇਹ ਇੱਕ ਘਰ ਦੀ ਹੈ ਜੀ ਸਾਰਾ।
ਠੀਕ ਆ, ਠੀਕ ਆ, ਉਹ ਪਰਲੀ। ਅੱਛਾ ਅੱਛਾ, ਲੈ ਬਾਈ ਘਰ ਦੇ ਰਵੇ ਦੀ, ਬਹੁਤ ਚੰਗੇ ਰਿਕਾਰਡ ਦੀ, ਸਵਾ ਮਹੀਨਾ ਹਜੇ ਤਕਰੀਬਨ ਸੂਣ ਦਾ ਲੈ ਜੀ।
ਹਾਂਜੀ
ਸਿਮਰੇ ਬਾਈ ਇੱਧਰ ਹੀ ਲਿਆਈ, ਇੱਧਰ ਜੇ ਘੁਮਾਈ ਥੋੜਾ ਜਿਹਾ।
ਹਾਂਜੀ,
ਪੂਰੇ ਚੰਗੇ ਰਿਕਾਰਡ ਦੀ ਦੋਸਤੋ। ਆਹ ਦੇਖੋ ਗੱਬਣ ਇਹ ਸੈਕਸਡ ਸੀਮਨ ਲੱਗਿਆ, ਥੱਲੇ ਝੋਲੀ ਬਹੁਤ ਸੋਹਣੀ ਤਿਆਰ ਕਰਦੀ ਹੁੰਦੀ ਆ। ਸਵਾ ਮਹੀਨੇ ਚ ਤਾਂ ਬਾਈ ਕਹਿੰਦਾ ਇਹਨੇ ਨਾ ਐ ਕੁਛ ਦੀ ਕੁਛ ਬਣ ਜਾਣਾ। ਆਹ ਦੇਖੋ, ਦੇਖੋ ਵੀਰੇ ਕੱਦ ਕਾਠ, ਇਹੋ ਜਿਹੀਆਂ ਗਾਵਾਂ ਫਾਰਮਾਂ 'ਚ ਪਾਉਂਦੇ ਆ ਲੋਕ। ਲਿਆ ਬਾਈ, ਕੋਈ ਨਾ ਕੋਈ ਨਾ।
ਆ ਜਾ।
ਆਹ ਦੇਖੋ ਦੋਸਤੋ, ਪੂਰੀ ਸੋਹਣੀ ਸੁਨੱਖੀ ਬੱਚੀ ਆ, ਸਵਾ ਮਹੀਨੇ ਦੀ ਕੱਚੀ ਆ। ਮਾਂ ਦਾ ਵੀ।
ਇਹਨੂੰ ਕਾਫ ਸਟਾਰਟਰ ਤੋਂ ਲੈ ਕੇ ਹੁਣ ਤੱਕ ਸਾਰੀਆਂ ਫੀਡਾਂ, ਬਾਇਓ ਡਾਟਾ ਸਾਰਾ ਡਿਟੇਲ ਸਾਰੀ ਫੁੱਲ ਪਈ ਵੀ ਹੈ ਜੀ। ਹਾਂਜੀ, PDS ਦਾ ਆਪਾਂ ਮਿਨਰਲ ਮਿਕਸਚਰ ਵਰਤਦੇ ਹਾਂ, ਉਹ ਇਹਨੂੰ ਪੈਂਦਾ ਰਿਹਾ।
ਅੱਛਾ ਵੀ ਜਿਹੜੀ ਠੀਕ ਆ, ਹਾਂ
ਹੁਣ ਇਹਨੂੰ ਟ੍ਰਾਂਜੈਕਸ਼ਨ ਗੱਭਣ ਵਾਲੀ ਫੀਡ ਪਰਸੋਂ ਤੋਂ ਸ਼ੁਰੂ ਹੈ।
ਠੀਕ ਆ ਵੀਰੇ, ਠੀਕ ਆ।
ਹਾਂਜੀ,
ਤੇ ਫਿਰ ਡਿਮਾਂਡ ਬਈ ਇਹਦੀ ਫੋਨ?
ਡਿਮਾਂਡ ਇਹਦੀ ਵੀ ਫੋਨ ਤੇ ਕਰਾਂਗੇ।
ਇਹ ਆਏ ਆ ਵੀ ਹਨਾ ਸਵਾ ਮਹੀਨੇ ਦੀ ਕੱਚੀ।
ਇਹ ਕੱਚੀ ਹੈ ਜੀ ਹਜੇ, ਬਾਕੀ ਐ ਨਹੀਂ ਪਤਾ ਵੀ ਸਵਾ ਮਹੀਨਾ ਆਪਾਂ ਪਾਲ ਕੇ ਤਿਆਰ ਕਰਕੇ ਦੇਈਏ।
ਹਾਂ, ਠੀਕ ਆ ਬਾਈ, ਠੀਕ ਆ।
ਹਾਂਜੀ।
ਬਾਈ ਕਹਿੰਦਾ ਇਹ ਦੋਸਤੋ ਸਵਾ ਮਹੀਨੇ ਤੱਕ ਕੱਚੀ ਆ, ਮੁੱਲ ਉਹ ਜਿਹੇ ਹਿਸਾਬ ਨਾਲ ਫੋਨ ਤੇ ਹੋ ਜੂ। ਕਈ ਵਾਰੀ ਸੂਣ ਦੇ ਨੇੜੇ ਜਾ ਕੇ ਉਦੋਂ ਬੰਦਾ ਫੋਨ ਕਰ ਲੈਂਦਾ। ਜੇ ਤੁਸੀਂ ਪਹਿਲਾਂ ਖਰੀਦਣੀ ਚਾਹੁੰਦੇ ਹੋ, ਕੋਲੇ ਆ ਜਿਓ।
ਹਾਂਜੀ।
ਜੇ ਤੁਹਾਨੂੰ ਵੀਡੀਓ 'ਚ ਕੱਦ ਦੀ ਜੱਜਮੈਂਟ ਨਹੀਂ ਹੁੰਦੀ ਨਾ, ਵੈਸੇ ਕੱਦ ਬਹੁਤ ਜ਼ਿਆਦਾ ਵੱਡਾ ਹੈਗਾ ਕਰਮਾਂ ਵਾਲੀ ਦਾ। ਤੇ ਹੁਣ ਵੀਰੇ ਉਹ ਮੱਝ ਆ ਦੋ ਥਣੀ ਹਨਾ, ਦੋ ਥਣੀ।
ਹਾਂਜੀ, ਮੱਝ ਦਿਖਾ ਦਿੰਦੇ। ਹਾਂਜੀ, ਆਹ ਵੱਛੀ 10 ਮਹੀਨਿਆਂ ਦੀ ਅੱਜ ਬਲੀਡਿੰਗ ਦੇ ਰਹੀ ਹੈ ਜੀ ਇਹ ਬੇਸ਼ੱਕ ਦੀ, ਤੇ ਕੋਈ ਆ ਕੇ ਚੈੱਕ ਕਰ ਲੇ, ਕੱਲ ਇਹਦੇ AI ਹੋਊਗੀ।
ਹਾਂ, ਅੱਛਾ ਅੱਛਾ।
ਇਹਦੇ ਰੇਡੀਓ ਬੁੱਲ ਦੀ ਆਈ ਹੋਈ ਵੀ ਆਪ, ਇਹ ਟਰੰਪ ਦੀ ਹੈ।
ਇਹ ਆਪਾਂ ਦੋਸਤੋ ਸ਼ੌਂਕੀਆ ਦਿਖਾਈ ਆ, ਕਿਤੇ ਇਹਦੇ ਵਾਸਤੇ ਕਾਲ ਕਰੀ ਜਾਓ ਬਾਈ ਨੂੰ।
ਹਾਂਜੀ,
ਬਿਲਕੁਲ ਇੱਕ ਘਰੇਲੂ ਘਰ ਆ ਦੋਸਤੋ, ਸ਼ੌਂਕ ਵਾਸਤੇ ਬਾਈ ਨੇ ਆਹ ਦੇਖੋ ਚੰਗੀਆਂ ਮੱਝਾਂ ਵੀ ਰੱਖੀਆਂ। ਤੇ ਆਹ ਮੱਝ ਦੀ ਆਪਾਂ ਲੈਬ ਹਨਾ ਦੁੱਧ ਚੋਇਆ ਵੀ ਆ ਦੋ ਥਣੀ ਦਾ।
ਆਹ 45 ਦਿਨਾਂ ਦੀ ਕੱਟੀ ਹੈ ਜੀ, 14 70 10 ਦੀ ਹੈ ਇਹ। ਇਹ ਚੁੰਗਣੀ ਨਾ, ਹਾਂ ਇਹ ਚੁੰਗਣੀ ਦੁੱਧ ਪੀਂਦੀ ਬਸ।
ਅੱਛਾ, ਇਹਦੇ ਪਿੱਛੇ ਮੱਝ 14 70 10 ਦੇ ਇਹ ਸੀਮਨ ਦੀ ਕੱਟੀ ਆ।
ਹਾਂਜੀ।
ਆਹ ਦੋ ਥਣੀ ਮੱਝ ਦੀ ਆ ਹਨਾ ਬਾਈ।
ਹਾਂਜੀ,
ਠੀਕ ਆ। ਸਿਮਰੇ ਬਾਈ ਇਹਦਾ ਕਿੰਨਾ ਚੋਇਆ ਸੀ ਆਪਾਂ ਲੈਬ 'ਚ?
ਇਹਦੇ ਵਿੱਚ 17 240 ਸੀ ਜੀ ਲਾਈਵ ਦੇ ਵਿੱਚ।
17 ਕਿਲੋ 240।
240, ਵੈਸੇ ਦੁੱਧ 18 ਕਿਲੋ ਸੀ। ਹਾਂਜੀ।
ਅੱਛਾ, ਵੀ ਥੋੜਾ ਮੋਟਾ ਉੱਪਰਾ ਕਰੀ ਗਈ ਕੈਮਰੇ 'ਚ।
ਹਾਂਜੀ, ਉਪਰਾ ਕਰ ਗਿਆ।
ਦੋ ਥਣੀ ਆ ਜਮਾ ਨੈਚੁਰਲ ਦੋਸਤੋ, ਕੁਦਰਤੀ ਜਿਹੜੇ ਕਹਿ ਦਈਏ। ਇੱਕ ਥਣ ਦੇ ਨਾਲ ਥੋੜੀ ਜੀ ਮੁਮਣੀ ਜੀ ਆ ਹਨਾ।
ਹਾਂਜੀ, ਉਹ ਸ਼ਾਖ ਉਹ ਚ ਧਾਰਾਂ ਆਉਂਦੀਆਂ, ਲੰਮੇ ਦੀ ਲੰਮੀ ਸ਼ਾਖ ਆ ਨਾਲ।
ਅੱਛਾ, ਬਰਾਬਰ ਦੀ ਬਰਾਬਰ ਹੀ ਹੈ।
ਹਾਂਜੀ। ਹਾਂਜੀ।
ਹਾਂ, ਕੱਦ ਕਾਠ ਬਹੁਤ ਚੰਗਾ। ਤੇ ਇਹ ਆਪਣੇ ਘਰੂ ਆ ਬਾਈ?
ਹਾਂਜੀ, ਘਰੂ ਮੱਝ ਹੈ ਜਮਾ ਜੀ।
ਕਿੰਨਵਾਂ ਸੂਆ ਸੂਈ ਹੋਊ?
ਇਹ ਚੌਥਾ ਸੂਆ ਸੂਈ ਹੈ, ਪਰ ਦਿੰਦੀ ਚੌਥੇ ਸੂਏ ਚਾਰੇ ਕੱਟੀਆਂ ਹੀ ਦਿੱਤੀਆਂ ਜੀ ਇਹਨੇ।
ਸਾਰੀਆਂ ਕੱਟੀਆਂ
ਸਾਰੀਆਂ ਕੱਟੀਆਂ, ਤਿੰਨ ਆਪਣੇ ਕੋਲੇ ਹੈ।
ਤਿੰਨ ਬਾਈ ਦੇ ਕੋਲੇ ਆ ਦੋਸਤੋ। 17 ਕਿਲੋ ਕਿੰਨਾ ਬਾਈ ਚੋਇਆ?
17 240 ਜੀ।
17 240 ਬਾਈ ਨੇ ਲੈਬ 'ਚ ਚੋਇਆ ਹੋਇਆ। ਉਹ ਤੁਹਾਨੂੰ ਮੌਕੇ ਤੇ ਵੀਡੀਓ ਵੀ ਦਿਖਾ ਦੂ, ਲੈਬ ਚੈੱਕ ਵੀ ਕਰ ਸਕਦੇ ਹੋ। ਆ ਮਾੜੀ ਮੋਟੀ 19 21 ਰੱਖਦੀ ਹੈ ਬਾਈ ਹਨਾ।
ਇਹ ਸਾਈਡ ਹੈਗੀ ਹੈ ਜੀ ਮਾੜੀ ਜੀ ਫਿਰ। ਹਾਂਜੀ।
ਹਾਂ, ਮਾੜੀ ਮੋਟੀ ਦੋਸਤੋ ਬੇਮਲੂਮੀ, ਵੱਧ ਦੁੱਧ ਵਾਲੇ ਪਸ਼ੂ ਦਾ ਇੱਕ ਸਾਈਡ ਬੈਠਣਾ, ਉਹਦੇ ਕਰਕੇ ਵੀ ਇਹ ਚੱਕਰ ਮਾੜਾ ਮੋਟਾ ਨਾਰਮਲ ਹੈ।
ਹਾਂਜੀ,
ਤੇ ਦੁੱਧ ਬਾਈ ਕਹਿੰਦਾ ਲੈਬ ਦਿਖਾ ਦਾਂਗੇ ਜਿਹੜੀ ਚੀਜ਼ ਆਪਣੇ ਕੋਲੇ।
ਇਹਦੀ ਆ ਪਿਛਲੇ ਸਾਲ ਦੀ ਕੱਟੀ ਹੈ ਜੀ, ਤੇ ਉਹ ਇਦੋਂ ਪਹਿਲੇ ਸਾਲ ਦੀ ਹੈ, ਉਹ ਗੱਭਣ ਹੋ ਗਈ, ਖੀਰੀ ਕੱਟੀ ਹੈ ਬਿਲਕੁਲ ਉਹ।
ਅੱਛਾ, ਉਹ ਬੂਰੀ ਬੂਰੀ ਇਸੇ ਦੀ ਆ।
ਹਾਂਜੀ, ਖੀਰੀ ਇਸੇ ਦੀ ਹੈ ਜੀ ਪੂਰੀ।
ਠੀਕ ਆ ਬਾਈ, ਠੀਕ ਆ।
ਹਾਂਜੀ,
ਸਿਮਰੇ ਬਾਈ ਫਿਰ ਇਹ ਡਿਮਾਂਡ ਇਹਦੀ ਤਿੰਨੇ ਨਗਾਂ ਦਾ ਫੋਨ ਤੇ ਮੁੱਲ ਹੋਊ, ਜਾਇਜ਼ ਹੋਊ।
ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਜੀ ਆਪਾਂ। ਹਾਂ, ਤਿੰਨੇ ਨਗਾਂ ਦਾ ਫੋਨ ਤੇ ਹੀ ਕਰਾਂਗੇ ਜੀ। ਹਾਂਜੀ, ਜਾਇਜ਼ ਹੋਊ।
ਠੀਕ ਆ ਬਾਈ, ਠੀਕ ਆ।
ਹਾਂਜੀ।
ਤਿੰਨੇ ਨਗਾਂ ਦਾ ਦੋਸਤੋ ਬਾਈ ਫੋਨ ਤੇ ਮੁੱਲ ਕਰੂ। ਬਾਕੀ ਤੁਸੀਂ ਬਾਈ ਦੀ ਮਿਹਨਤ ਦੇਖੋ ਹਨਾ, ਪੂਰੇ ਵਧੀਆ ਸੋਹਣਾ ਯਾਰ ਬਰੀਡ ਤੇ ਕੰਮ ਆ। ਗਾਵਾਂ ਮੱਝਾਂ ਦਾ ਮਿਕਸ ਭਰਾ ਨੇ ਰੱਖਿਆ। ਬਾਕੀ ਜਿਹੜੇ ਵੀ ਮੇਰੇ ਭਰਾ ਨੂੰ ਜਿਹੜਾ ਨਗ ਫਿੱਟ ਆਉਂਦਾ ਬਾਈ ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।